ਉਧਰ ਅੰਮ੍ਰਿਤਸਰ ਦਾ ਇੱਕ ਪਿੰਡ ਜਿਹੜਾ ਕਿ ਸ਼ਹਿਰਾਂ ਨੂੰ ਵੀ ਮਾਤ ਦਿੰਦਾ ਹੈ, ਤਾਂ ਗੱਲ ਕਰ ਲੈਂਦੇ ਹਾਂ ਮੱਲੂਨੰਗਲ ਦੀ, ਜਿੱਥੇ ਕਿ ਗੰਦਗੀ ਭਰੇ ਛੱਪੜ ਦੀ ਥਾਂ ਤੇ ਝੀਲ ਬਣਾਈ ਗਈ ਹੈ, ਜਿਹੜੀ ਕਿ ਚੰਡੀਗੜ੍ਹ ਦੀ ਸੁਖਨਾ ਲੇਕ ਨੂੰ ਵੀ ਪਿੱਛੇ ਛੱਡ ਰਹੀ ਹੈ। ਤਾਂ ਝੀਲ ਦਾ ਪਾਣੀ ਫਿਲਟਰ ਕਰਕੇ ਭੇਜਣ ਦਾ ਪ੍ਰਬੰਧ ਕੀਤਾ ਗਿਆ ਹੈ। ਤਾਂ ਉੱਥੇ ਕਿਨਾਰੇ ਦੇ ਉੱਤੇ ਖਜੂਰ ਦੇ ਦਰਖਤ ਵੀ ਲਗਾਏ ਗਏ ਨੇ ਤੇ ਉਸ ਦੇ ਨਾਲ ਹੀ ਅਤੀ ਸੁੰਦਰ ਲਾਈਟਿੰਗ ਕੀਤੀ ਗਈ ਹੈ।
ਪਿੰਡ ਸਾਡਾ ਮੱਲੂਨੰਗਲ ਹੈ ਜੀ।
ਕੀ ਬਦਲਾਵ ਕੀਤਾ ਗਿਆ ਪਿੰਡ ਦੇ ਵਿੱਚ ਜੀ?
ਪਿੰਡ ਦੇ ਵਿੱਚ ਵੇਖੋ ਜੀ, ਦੋ ਪਾਰਕਾਂ ਬਹੁਤ ਸੁੰਦਰ ਬਣਾਈਆਂ ਗਈਆਂ ਜੀ ਤੇ ਗੰਦੇ ਛੱਪੜ ਨੂੰ ਸਾਫ਼ ਕਰਕੇ ਜਿਹੜਾ ਵਾ ਇੱਕ ਸੁੰਦਰ ਝੀਲ ਦਾ ਰੁੱਖ ਦਿੱਤਾ ਵਾ ਜੀ, ਜਿਹਦੇ ਵਿੱਚ ਕਿਸ਼ਤੀਆਂ ਵਗੈਰਾ ਚਲਾਉਣੀਆਂ ਵਾ, ਫੁਹਾਰੇ ਚੱਲਦੇ ਨੇ, ਬੱਤਖਾਂ ਛੱਡੀਆਂ ਨੇ, ਸੈਰਗਾਹ ਬਣੀ ਆ, ਘੇਰੇ ਬਹੁਤ ਸਾਰੀ ਲੋਕ ਸੈਰ ਕਰਦੇ ਨੇ। ਤੇ ਪਿੰਡ ਦੀ ਮੇਨ ਐਂਟਰਸ ਦੇ ਵਿੱਚ ਜਿਹੜੇ ਆਪਾਂ ਗੁਰਬਾਣੀ ਹਰਿਮੰਦਰ ਸਾਹਿਬ ਤੋਂ ਲਾਈਵ ਚੱਲਦੀ ਆ। ਸਕੂਲ ਪ੍ਰਾਇਮਰੀ ਜਿਹੜਾ ਵਾ ਜੀ ਉਹ ਬਹੁਤ ਵਧੀਆ ਬਣਾਇਆ। ਪਿੰਡ ਦੇ ਵਿੱਚ ਇੱਕ ਏਟੀਐਮ ਲਾਇਆ ਵਾ, ਤੁਸੀਂ ਸੁਣਿਆ ਹੋਏਗਾ, ਏਟੀਐਮ ਪੈਸਿਆਂ ਵਾਲਾ ਨਹੀਂ ਆ ਉਹ, ਉਹ ਪਾਣੀ ਵਾਲਾ ਜਿਹੜਾ ਸਾਫ਼ ਪਾਣੀ ਜਿਹੜਾ ਵਾ ਤੁਸੀਂ ਏਟੀਐਮ ਤੋਂ ਲੈ ਕੇ ਜਾ ਸਕਦੇ ਹੋ।
ਹੋਰ ਕੀ ਕੀ ਬਦਲਾਵ ਕੀਤਾ ਗਿਆ ਪਿੰਡ ਦੇ ਵਿੱਚ?
ਪਿੰਡ ਦੇ ਵਿੱਚ ਵੇਖੋ ਜੀ, ਮੇਨ ਐਂਟਰਸ ਦੇ ਵਿੱਚ ਵਧੀਆ ਪੌਦੇ ਜਿਹੜੇ ਆ ਵਿਰਾਸਤੀ ਲਾਏ ਗਏ ਨੇ, ਜਿਵੇਂ ਖਜੂਰਾਂ, ਪਾਮ, ਬੈਠਣ ਨੂੰ ਜਿਹੜੇ ਆ ਉਹ ਬੈਂਚ ਲਾਏ ਗਏ ਨੇ, ਸੱਥਾਂ ਬਣਾਈਆਂ ਗਈਆਂ ਪਿੰਡ ਦੇ ਵਿੱਚ ਪੁਰਾਣੀਆਂ ਜਿੱਦਾਂ ਹੁੰਦੀਆਂ ਸੀ, ਉਹ ਸੱਥ ਜਿਹੜਾ ਵਾ ਪੁਰਾਣਾ ਪੰਜਾਬ ਜਿਹੜਾ ਪੁਰਾਣਾ ਪਿੰਡ ਜਿਹੜਾ ਉਹਨੂੰ ਆਪਾਂ ਦਰਸਾਇਆ ਜੀ ਦੁਬਾਰਾ ਤੋਂ।
ਇਹ ਲੱਗਦਾ ਕਿ ਪਿੰਡਾਂ ਦੇ ਵਿੱਚ ਇਹ ਚੀਜ਼ਾਂ ਜ਼ਰੂਰੀ ਹੈਗੀਆਂ ਸੀ, ਕਿਉਂਕਿ ਆ ਲੋਕ ਅੱਜ ਵਿਦੇਸ਼ਾਂ ਦਾ ਰੁੱਖ ਕਰ ਰਹੇ ਨੇ, ਆਪਣਾ ਕਿੱਤਾ ਭੁੱਲਦੇ ਜਾ ਰਹੇ ਨੇ।
ਵੇਖੋ ਜੀ, ਪਿੰਡਾਂ ਦੇ ਵਿੱਚ ਹੁੰਦੀਆਂ ਸੀਗੀਆਂ, ਪਰ ਪਹਿਲਾਂ ਬੈਠਕਾਂ ਹੁੰਦੀਆਂ ਸੀ ਪੁਰਾਣੀਆਂ, ਪੁਰਾਣੇ ਬੋਹੜ ਹੁੰਦੇ ਸੀ, ਪੁਰਾਣੇ ਪਿੱਪਲ ਹੁੰਦੇ ਸੀ, ਲੋਕ ਜਿੱਥੇ ਲੋਕੀ ਬੈਠ ਕੇ ਅਤੇ ਆਪਣਾ ਦਿਲ ਹੌਲਾ ਕਰਦੇ ਸੀ, ਬੈਠ ਕੇ ਗੱਪਸ਼ਪ ਲਾਉਂਦੇ ਸੀ, ਆਪਣੇ ਘਰਾਂ ਦੇ ਵਿੱਚੋਂ ਬੈਠ ਕੇ ਉੱਥੇ ਆਣ ਕੇ ਕੁਝ ਨਾ ਕੁਝ ਗੱਲਬਾਤ ਕਰਨੀ, ਕੁਛ ਕਿਸੇ ਦੀ ਸੁਣਨੀ, ਕਿਸੇ ਨੂੰ ਸੁਣਾਉਣੀ। ਕੁਝ ਦਿਨਾਂ ਤੋਂ ਜਿਹੜੇ ਉਹ ਪੁਰਾਣੇ ਵਿਰਾਸਤੀ ਰੁੱਖ ਪਿੰਡਾਂ ਦੇ ਵਿੱਚ ਕੱਟ ਕੱਟ ਦਿੱਤੇ ਗਏ ਸੀ, ਗੰਦਗੀ ਬਹੁਤ ਸੀ। ਉਸ ਗੰਦਗੀ ਨੂੰ ਸਾਫ਼ ਕਰਕੇ ਅੱਜ ਤੁਹਾਡੇ ਸਾਹਮਣੇ ਇੱਕ ਬਹਿਣ ਨੂੰ ਬੈਂਚ ਲਾ ਦਿੱਤੇ, ਵੱਖਰੀ ਸੱਥ ਬਣਾਈ ਆ, ਉੱਤੇ ਪੱਖਾ ਲੱਗਦਾ ਜੀ, ਇੱਥੇ ਬਜ਼ੁਰਗ ਆਣ ਕੇ ਜਿਹੜੇ ਆ ਉਹ ਬਹਿ ਕੇ ਆਪਣਾ ਆਨੰਦ ਮਾਣਦੇ ਨੇ।
ਇਹ ਜਿਹੜਾ ਏਟੀਐਮ ਵਾਲਾ ਵਾ ਜੇਕਰ ਇਹ ਕਿੱਦਾਂ ਮਨ ਦੇ ਵਿੱਚ ਆਇਆ ਪਾਣੀ ਵਾਲਾ ਜੀ?
ਤੇ ਵੇਖੋ ਜੀ, ਏਟੀਐਮ ਦੇ ਵਿੱਚ ਸਾਡਾ ਜਿਹੜਾ ਉੱਨੀ ਦੇ ਵਿੱਚ ਜਦੋਂ ਸਾਡੀ ਪੰਚਾਇਤ ਬਣੀ ਆ ਤੇ ਸਾਡੀ ਜਿਹੜੀ ਵਾਟਰ ਵਰਕਸ ਦਾ ਜਿਹੜਾ ਸੀ ਉਹ ਬਹੁਤ ਮੰਦਾ ਹਾਲ ਸੀ। ਉਹ ਸਾਡੀ ਜਦੋਂ ਪੰਚਾਇਤ ਨੇ ਉਸ ਨੂੰ ਸਾਫ਼ ਸੁੰਦਰ ਕਰਕੇ ਤੇ ਇੱਕ ਵਿੱਚ ਉਹਦੇ ਸੁੰਦਰ ਦਿੱਖ ਦੇ ਕੇ ਉਹਨੂੰ ਤੇ ਉੱਥੇ ਪਾਰਕ ਬਣਾ ਦਿੱਤੀ, ਘਰ ਘਰ ਪਾਣੀ ਜਾਣ ਲੱਗ ਪਿਆ। ਤੇ ਵਾਟਰ ਸਪਲਾਈ ਮਹਿਕਮੇ ਵੱਲੋਂ ਸਾਨੂੰ ਕਹਿੰਦੇ ਸੀ ਕਿ ਤੁਹਾਨੂੰ ਇਨਾਮ ਤੌਰ 'ਤੇ ਇੱਕ ਇਹੋ ਜਿਹੀ ਚੀਜ਼ ਦੇਵਾਂਗੇ ਜਿਹੜੀ ਤੁਹਾਡੇ ਮਾਝੇ ਦੇ ਵਿੱਚ ਕਿਤੇ ਨਹੀਂ ਹੋਊਗੀ। ਤੇ ਵਾਕਈ ਇਹ ਮਾਝੇ ਦਾ ਪਹਿਲਾ ਪਿੰਡ ਹੈ ਜਿੱਥੋਂ ਏਟੀਐਮ 'ਚੋਂ ਪੈਸੇ ਨਹੀਂ ਪਾਣੀ ਨਿਕਲਦਾ, ਉਹ ਵੀ ਸਾਫ਼ ਪੀਣ ਨੂੰ।
ਇਹ ਕਿੰਨੇ ਲੀਟਰ ਨਿਕਲਦਾ ਕਿ ਕਿੰਨੇ ਟਾਈਮ ਦਿੱਤਾ ਜਾਂਦਾ ਪਾਣੀ?
ਇਹ ਵੇਖੋ ਜੀ, ਇੱਕ ਜਿਹੜਾ ਵਾ ਛੋਟੇ ਪਰਿਵਾਰਾਂ ਦੇ ਵਿੱਚ ਕਾਰਡ ਇੱਕ ਦਿੱਤਾ ਗਿਆ ਏਟੀਐਮ, ਉਹ ਦੋ ਵਾਰਾਂ ਆਪਾਂ ਯੂਜ਼ ਕਾਰਡ ਨੂੰ ਕਰ ਸਕਦੇ ਹਾਂ। ਚਾਲੀ ਲੀਟਰ ਪਾਣੀ ਉਹ ਤੋਂ ਇੱਕ ਦਿਨ 'ਚ ਆਪਾਂ ਲੈ ਸਕਦੇ ਹਾਂ। ਜੇ ਕਿਸੇ ਨੂੰ ਘੱਟ ਵੀ ਜ਼ਰੂਰਤ ਹੋਵੇ ਤੇ ਵੀਹ ਲੀਟਰ ਤੇ ਦਸ ਲੀਟਰ ਦੀ ਆਪਸ਼ਨ ਆ, ਉਹ 'ਚੋਂ ਕੋਈ ਵੀਹ ਲੀਟਰ ਵੀ ਖੜ ਸਕਦਾ। ਇੱਕ ਏਟੀਐਮ ਦੇ ਵਿੱਚੋਂ ਸਾਨੂੰ ਚਾਲੀ ਲੀਟਰ ਪਾਣੀ ਦੋ ਵਾਰਾਂ ਏਟੀਐਮ ਯੂਜ਼ ਹੋਣਾ, ਉਸ ਤੋਂ ਬਾਅਦ ਯੂਜ਼ ਨਹੀਂ ਹੋਣਾ।
ਹੋਰ ਪਿੰਡਾਂ ਦੇ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ ਜੀ?
ਅਸੀਂ।
ਲਾਭ।